ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਆ ਚੁੱਕੇ ਜੀ, ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਇਹਨਾਂ ਕੋਲ ਇੱਕ ਨਾਲ ਝੋਟੀ ਵੀ ਲੈ ਕੇ ਆਂਦੀ ਆ, 7-8 ਦੇ ਲਗਭਗ ਪਸ਼ੂ ਸੇਲ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ Sandeep dairy farm ਵੇਖਣ ਵਾਲਿਆਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ ਠੀਕ ਠਾਕ?
ਬਾ ਵਧੀਆ ਬਾਈ ਜੀ, ਵਧੀਆ। ਹੋਰ ਸੁਣਾਓ?
ਟਾਈਮ ਸ਼ਾਇਦ ਟਾਈਮ ਚਾਹੀਦਾ।
ਮੇਰਾ ਮੇਰਾ
ਬਾਕੀ ਸਾਡਾ ਪਰਿਵਾਰ ਵੀ ਠੀਕ ਠਾਕ ਹੀ ਹੋਵੇ। Sandeep dairy farm ਵਾਲੇ ਸਾਰਿਆਂ ਦਾ ਵੇਖੋ ਦਿਲੋਂ ਧੰਨਵਾਦ ਆ ਜਿਹੜੇ ਵਹਿੰਦੇ ਆ, ਉਹਨਾਂ ਦਾ ਜ਼ਿਆਦਾ ਧੰਨਵਾਦ ਕਰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਸੰਦੀਪ ਸਿੰਘ ਪਹਿਲਾਂ ਦੱਸ ਦਈਏ ਐਡਰੈਸ, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ 9814478121, 9814478121 ਇੱਕ ਆ, 9814498121 ਦੂਸਰਾ ਨੰਬਰ ਆ। ਦੋਵਾਂ ਦੇ WhatsApp ਚੱਲਦੇ, ਦੋਵਾਂ ਦੇ Google Pay ਚੱਲਦੇ ਆ। ਇਹਦਾ 9814498121 ਉੱਤੇ ਲੋਕੇਸ਼ਨ ਆਣੀ ਤੁਹਾਨੂੰ, ਹੈਲੋ ਭੇਜੋਗੇ ਤੇ ਆਪਣੇ ਆਪ ਪਤਾ ਲੱਗ ਜਾਂਦਾ ਕਿੱਥੇ ਆ। ਬਾਕੀ ਜੈਂਤੀਪੁਰ ਵੀ ਲਾਗੇ ਆ, ਕੱਥੂ ਨੰਗਲ ਵੀ ਲਾਗੇ ਆ, ਮਜੀਠਾ ਵੀ ਲਾਗੇ ਆ, ਸੈਂਟਰ 'ਚ ਆ, ਮਤਲਬ ਬਟਾਲਾ ਵੀ ਨੇੜੇ ਹੀ ਆ। ਸਾਰੇ ਕੰਮ ਚਾਰ ਜਾਇਜ਼ ਨੇ। ਭਾਈ ਸੰਦੀਪ ਸਿੰਘ, ਮਾਲ ਤੇ ਤੇਰੇ ਮਗਰੋਂ ਵਿੱਚ ਵਿੱਚ ਆਉਂਦੇ ਰਹੇ ਡੰਗਰ ਦੋ ਇੱਕ ਦੋ ਇੱਕ ਦੋ, ਆਪਣਾ ਤਾਰਫ ਜਿਹਾ ਹੋ ਗਿਆ। ਉਹ ਦਿਨ ਵੀਡੀਓ ਪਾਉਣੀ ਸੀ, ਫਿਰ ਮਾਲ ਵੇਚ ਗਿਆ ਪਰਸੋਂ ਜਦੋਂ ਅੱਗੇ ਪਿਛਲੀ ਵਾਰੀ ਆਏ ਤੁਸੀਂ।
ਹੂੰ
ਇੱਦਾਂ ਫਿਰ ਜਿਵੇਂ ਰਜੂਮੇ ਚ ਕੰਮ ਕੁੰਮ ਪੈ ਜਾਂਦਾ, ਕੋਈ ਜਿਹੜੀਆਂ ਆਉਂਦੀਆਂ ਇੱਕ ਦੋ ਵਿਕ ਜਾਂਦੀਆਂ, ਇੱਕ ਦੋ ਦਾ ਮੁੜ ਕੇ ਦਿਲ ਨਹੀਂ ਕਰਦਾ ਵੀਡੀਓ ਪਾਉਣ ਨੂੰ।
ਉਹਨੇ ਫਿਰ ਹੋਰ ਭਾਜੀ ਅੱਛਾ, ਤਾਂ ਮਜ਼ਾ ਵੀ ਤਾਂ ਆਈ ਆਉਂਦਾ ਨਾ ਜੀ।
ਵੀਡੀਓ ਵੇਖੀ ਦਾ ਵੀ ਡੰਗਰ ਪੰਜ ਸੱਤ ਪਾਈਏ ਜਾਂ ਦੋ ਡੰਗਰ, ਦੋ ਤਿੰਨ ਡੰਗਰਾਂ ਵੀਡੀਓ ਕਦੀ ਪਾਉਣੀ। ਝੋਟੀ ਆਪਣੇ ਕੋਲ ਉਦੋਂ ਵੀ ਬੜੀ ਚੰਗੀ ਆਈ, ਚਲੋ ਅੱਜ ਵੀ ਮਾਲ ਭਾਅ ਭੂ ਬੜਾ ਵਧੀਆ ਵਾ।
ਹਾਂਜੀ,
ਬਾਕੀ ਵੇਖੋ ਹੁਣ ਪਿਆਰ ਗਾਹਕਾਂ ਦੇ ਸਿਰ ਤੇ ਆ ਕੰਮ, ਤੇ ਹੁਣ ਉਹਨਾਂ ਨੇ ਚਲਾਉਣਾ।
ਚਲੋ ਆ
ਝੋਟੀ ਸੰਦੀਪ ਸਿੰਘ ਪਹਿਲੇ ਸੂਏ ਸੂਈ, ਮਗਰ ਕੱਟੀ, ਪੰਜਾਂ ਚੌਂ ਦਿਨਾਂ ਦੀ ਸੂਈ।
ਕੱਟੀ ਮਗਰ। ਕਿੰਨਾ ਬਾਈ ਜੀ ਦੁੱਧ?
ਦੁੱਧ ਸੰਦੀਪ ਸਿੰਘ ਝੂਠ ਮਾਰਨ ਨੂੰ ਭਾਵੇਂ 10-12 ਕਿਲੋ ਕਹਿ ਦਈਏ, ਪਰ ਐਵੇਂ ਆਪਾਂ ਹੁਣ ਨਾ 10 ਕਹਿਣਾ ਹੀ ਆ, 8 ਕਿਲੋ ਦੁੱਧ ਆ, ਤੁਸੀਂ ਸੱਤਾਂ ਦੀ ਗਾਰੰਟੀ ਖੋਲ ਪੁੱਤ।
8 ਕਿਲੋ। ਖੋਲੋ ਬਾਈ ਜੀ, ਤੋਰੋ। ਲਓ ਜੀ, 7 ਕਿਲੋ ਮੰਨ ਕੇ ਚੱਲਿਆ ਜੇ, ਤਾਜੀ ਸੂਈ ਬਿਲਕੁਲ।
ਸੂਈ ਤਾਜੀ, ਹਾਂ ਤਾਜੀ ਸੂਈ, ਪੰਜਾਂ ਚੌਂ ਦਿਨਾਂ ਦੀ।
ਤੇ ਦੇਖੋ,
ਥਣ ਤੇ ਚਵਾਈ ਸੰਦੀਪ ਸਿੰਘ ਪਹਿਲਣ ਨੂੰ ਇਹੋ ਜਿਹੀ ਹੁੰਦੀ ਨਹੀਂ ਤੇ ਸੀਲੀ ਭਾਵੇਂ 10 ਵਾਰੀ ਚੋਲੋ, ਇੰਨੀ ਠੰਡੀ।
ਲਓ ਵੇਖੋ ਕਰਾ ਦੇ ਅੰਦਰ।
ਅੰਦਰ ਹੀ ਅੰਦਰ ਜਾਂਦੀ
ਤੋਰੋ, ਲਈ ਚਲੋ।
ਥਣ ਵੇਖ ਸੰਦੀਪ ਸਿੰਘ, ਇਹ ਕੁੜੀ ਆ ਇਹੋ ਜਿਹੀ ਨੂੰ ਲੱਖ ਡੇਢ ਲੱਖ ਵਾਲੀ ਨੂੰ ਨਹੀਂ ਲੱਗਾ ਹੁੰਦਾ।
ਇਹ ਥਣ ਬੜਾ ਵਧੀਆ ਲੱਗਾ ਹੈ। ਲੈ ਬਿਲਕੁਲ ਸਹੀ ਗੱਲ ਤਾਂ ਠੀਕ ਆ।
ਚਵਾਈ ਬੜੀ ਸੰਦੀਪ ਸਿੰਘ ਬੋਲੀ ਰੂ ਆਈ ਹੋਏ ਵਾਹ ਮਸਕਰ ਗਾ ਜੇ ਤੇ ਟਾਈਮ ਕਢਾਇਆ ਮਣਕਣੇ ਵਾਲਾ ਬਹਾਨਾ ਲੈ ਜਾ ਪੁੱਤ ਲੈ ਜਾ।
ਆ ਲੋ ਜੀ, ਲਿਆਓ ਕਰਾ ਦੇ।
ਸੰਦੀਪ ਸਿੰਘ ਮਾਲ ਨਾ ਕੋਸ਼ਿਸ਼ ਕਰੀ ਦੀ ਭਾਅ ਭੂ ਨਾਲ ਜਾਇਜ਼ ਜਿਹਾ ਹੋਵੇ, ਚਲੋ ਵੇਖ ਵੀ ਸੌਖਾ ਜਾਂਦਾ।
ਬਿਲਕੁਲ ਜੀ, ਹਾਂਜੀ ਹਾਂਜੀ
ਬਾਕੀ ਆਉਂਦੀਆਂ ਜਾਂਦੀਆਂ ਦਾ ਭਲਾ ਅਸੀਂ ਤਾਂ ਨਹੀਂ ਤੈਨੂੰ ਪਤਾ ਘੱਟ ਲੈਂਦੇ ਆ, ਸਾਨੂੰ ਤਾਂ ਨਹੀਂ ਕੋਈ ਚੰਗੀ ਚੁੰਗੀ ਚਮੜੀ ਵੇਖਦੀ ਐ
ਬਿਲਕੁਲ। ਅੱਜ ਮਿਲ ਜੇ ਲੈਣੀ ਪੈਂਦੀ ਕਿ ਨਹੀਂ ਜੀ?
ਵੀ ਭਾਅ ਭੂ ਨਾਲ ਮਿਲ ਗਈ ਤੇ ਲੈ ਲਈਦੀ ਵੀ ਚੱਲ।
ਨਹੀਂ, ਉਹ ਫੌਜੀ ਸਾਹਿਬ ਜ਼ਰੂਰੀ ਹੈ ਮਾਲ
ਗੱਲ ਪਤਾ ਕੀ ਆ, ਵਿਕਣਾ ਮਾਲ ਮੁੱਲ ਹੀ ਆ। ਬਾਕੀ ਜੇ ਬਹੁਤਾ ਮੁੱਲ ਕਰਾਂਗੇ ਤੇ ਫਿਰ ਵਿਕਣੀ ਨਹੀਂ।
ਹਾਂਜੀ
ਮੁੱਲ ਤੇ ਸੰਦੀਪ ਸਿੰਘ ਉਹ ਜੀ ਝੋਟੀ ਦਾ ਲੋਕੀ 70 75 ਕਰਦੇ ਆ, ਆਪਾਂ ਕਰਾਂਗੇ 2 ਘੱਟ 70
ਹਾਂਜੀ, ਆ ਰਹੀ ਆ।
ਤੂੰ ਕਰਾ ਲਾ ਜਿੱਦਾਂ ਕਰ, ਨਹੀਂ 65 ਦੀ ਦੇ ਦੇ, ਹੋਰ ਘਟਾਉਣੇ ਨਾ।
ਬਸ ਠੀਕ ਹੈ ਬਸ, ਚਲੋ ਜਾਣ ਦੋ।
ਮੈਂ ਵੀ ਨਾ ਇੰਨੇ ਕੁ ਭਾਅ 'ਚ ਦੇ ਦੇਣੀ।
ਠੀਕ ਹੈ।
ਹੋਰ 2000 ਘੱਟ ਕਰ ਲਾ, 63 ਦੀ ਦੇ ਦਾਂਗੇ।
ਫੇਰ ਠੀਕ ਹੈ।
ਠੀਕ ਆ, ਹੁਣ ਇਹ ਚ ਆਪਣਾ ਨਫਾ ਹੀ ਰਹਿ ਗਿਆ, ਬਾਕੀ ਕੁਛ ਨਹੀਂ ਰਹਿ ਗਿਆ।
ਲੈ ਚਲੋ
ਬਾਕੀ ਝੋਟੀ ਜਿਹੜਾ ਵੀ ਲੈ ਗਿਆ ਯਾਦ ਕਰੂ, ਸੀਲੀ ਵੱਲੋਂ ਸਿਰ ਨਹੀਂ ਮਾਰਦੀ, ਕੋਈ ਕਿਸੇ ਨੂੰ ਮਾਰੇ।
ਬਸ ਠੀਕ,
ਚੁਆਈ ਇੱਕ ਨੰਬਰ, ਦੁੱਧ 7-8 ਕਿਲੋ ਹੀ ਹੈ, 10 ਦੇ ਦੇ, 8 ਦੇ ਦੇ, ਇੰਨਾ ਕਿ ਦੇਣਾ, ਬਹੁਤੀ ਵੱਡੀ ਤੇ ਹੈ ਨਹੀਂ।
ਚਲੋ ਬਸ ਗਾਂ। ਬਿਲਕੁਲ ਬਿਲਕੁਲ ਬਿਲਕੁਲ।
ਰਕਮ ਜਿੰਨੀ ਕੁ ਲਾਉਣੀ ਉਨੇ ਕੁ ਦੁੱਧ ਸਹੀ।
ਇਹ ਸੂਈ ਆ, ਮੱਛੀ ਮਗਰ।
ਇਹ ਸੂਈ ਸੰਦੀਪ ਸਿੰਘ ਦੇ ਮਗਰ ਵੱਛੀ, ਪਰਸੋਂ ਦੀ ਸੂਈ।
ਦੁੱਧ ਕਿੰਨਾ ਜੀ?
ਸੰਦੀਪ ਸਿੰਘ ਦੁੱਧ ਇਹਦੇ ਕੋਲ 14 ਕਿਲੋ ਬੋਲਾ, ਪਰਸੋਂ ਦੀ ਸੂਈ, ਮਗਰ ਵੱਛੀ, ਮਗਰ ਵੱਛੀ।
14 ਕਿਲੋ ਬੋਲਾ ਜੀ ਤੇ ਵੱਛੀ ਮਗਰ ਆ। ਤੇ ਦੇਖੋ ਲੇਵਾ ਲੂਵਾ ਦੇਖੋ, ਬੜਾ ਜ਼ਬਰਦਸਤ ਲੇਵਾ।
ਹਾਂ, ਲੇਵਾ ਵੇਖ ਗਾਂ ਦਾ। ਹਾਂ, ਬਹੁਤ ਟੌਪ ਦੀ ਵੈੜ ਹੈ ਸੰਦੀਪ ਸਿੰਘ।
ਠੀਕ ਆ, ਬਸ ਠੀਕ ਹੈ ਜੀ।
ਹਾਂ,
ਵੱਛੀ ਮਗਰ ਆ ਗਈ ਹੈ ਨਾ ਜੀ।
ਗਾਂ ਜਾ ਪਤਾ ਵੱਛੀ ਮਗਰ ਸੰਦੀਪ ਸਿੰਘ।
ਆ ਜਾਓ ਜੀ, ਆ ਜਾਓ।
ਸ਼ਾਮ
ਚੋ ਆ ਜਾਓ ਫੌਜੀ ਸਾਹਿਬ, ਬਿਲਕੁਲ ਮੋਟਰ ਹੀ ਹੈ ਜੀ, ਮੋਟਰ ਹੀ ਹੈ, ਮੋਟਰ ਹੀ ਮਿਲਣੀ ਹੈ ਫਿਰ।
ਉਹ ਸੰਦੀਪ ਸਿੰਘ ਮੋਟਰ ਹੀ ਹੈ ਤੈਨੂੰ ਪਤਾ, ਧਾਰਾਂ ਮਾਰਨੀਆਂ ਭਾਵੇਂ ਮਾਰ ਲਓ, ਇਹ ਨਹੀਂ ਕੋਈ ਚੱਕਰ।
ਹਾਂ ਚਲੋ
ਭਾ ਚੁਆਈ ਦੀ ਨਹੀਂ ਮਾੜੀ ਲੈਣੀ।
ਬਿਲਕੁਲ
ਚੱਲ ਚੱਲ,
ਬਸ ਠੀਕ ਹੈ।
ਉਹ ਵੱਛੀ ਇਹਦੇ ਮਗਰ ਸਾਹੀਵਾਲ, ਕੋਈ ਨਹੀਂ ਵਿਖਾ ਦੇ।
ਆਓ ਬੱਚੇ ਬੱਚੇ ਬਾਅਦ ਵਿਖਾ ਦਿੰਦੇ।
ਠੀਕ ਹੈ ਜੀ, ਵੱਛੀ ਮਗਰ ਸਾਹੀਵਾਲ ਜਰਸੀ ਕ੍ਰਾਸ ਜੀ ਜੇ।
ਹਾਂਜੀ ਹਾਂਜੀ,
ਸੰਦੀਪ ਸਿੰਘ ਮੁੱਲ ਭਾਵੇਂ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਾ, 60 ਕਰਾ ਲਾ, 55 ਕਰਾ ਲਾ, 52,000 ਦੀ ਬੈਠ ਦੇ ਦਾਂਗੇ।
ਚਲੋ ਠੀਕ ਹੈ, ਬਿਲਕੁਲ।
ਠੀਕ ਹੈ, ਕਰਨਾ ਘੱਟ ਵੱਧ ਜਾਨ ਦੇ ਜਾਏ ਪੂਰੇ 50 ਦੀ।
50 ਦੀ ਜਾਨ ਦੀ, ਜਾਨ ਤੋਂ 50,000।
ਦੁੱਧ 20 ਕਿਲੋ ਦੇ ਦੂ ਸੰਦੀਪ ਸਿੰਘ।
ਇਹ ਭਾਈ ਜੀ ਬਸ।
ਇਹ ਵੀ ਸੂਈ ਸੰਦੀਪ ਸਿੰਘ 10-12 ਦਿਨਾਂ ਦੀ। ਛੱਡ ਦੇ ਤੇ ਮਗਰ ਇਹਦੇ ਵੱਛਾ ਜੇ।
ਅੱਛਾ ਲਓ ਜੀ ਭਾਈ ਜੀ, ਦੁੱਧ ਕਿੰਨਾ?
ਵੈੜ ਵੇਖੇ ਵੀ ਦੁੱਧ ਸੰਦੀਪ ਸਿੰਘ ਕੋਲ 12 ਕਿਲੋ।
12 ਕਿਲੋ ਤਿਆਰ ਹੈ ਜੀ। ਲਓ ਜੀ, ਇਹ ਵੀ ਵੇਖੋ ਆ ਲੈ।
ਕਹਿਣ ਨੂੰ ਸੰਦੀਪ ਸਿੰਘ 15 18 ਕਹਿਣ ਜਾਂ ਕਿਹੜਾ ਵੀ ਜ਼ੋਰ ਲੱਗਣਾ, ਮੂੰਹ ਹਿੱਲਣਾ ਵਾ, ਪਰ ਜਿੰਨਾ ਹੈਗਾ 12 ਤੇ 12 13 ਕਿਲੋ ਵੀ ਜਦੋਂ ਮਿਣੀਏ ਪਤਾ ਲੱਗ ਜਾਂਦਾ।
ਬਸ ਠੀਕ ਆ, ਬਿਲਕੁਲ। ਬੱਚਾ ਮਗਰ ਆ ਗਿਆ ਬੱਚਾ। ਬਿਲਕੁਲ ਭਾਈ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਤੇ ਜ਼ਿਆਦਾ ਹੀ ਦੱਸੀ ਜਾਣਾ 20 25 30 ਹੁਣ ਮੈਂ ਤੇ ਭਰਾ ਰਿਆ।
ਹਾਂਜੀ, ਨਹੀਂ
ਆ ਕਿੱਡੀ ਚੰਗੀ ਵੱਛੀ ਆ, ਇਹਦੇ ਥੱਲੇ ਆਪਾਂ 15 18 ਕਹਿੰਦੇ ਅਗਲੇ ਮੰਨ ਲੈਣਾ, ਚਲੋ ਸਾਡੇ ਕੋਲ ਹੁਣੇ ਆਈ ਆ ਤੇ ਇਹਦਾ ਕਰਕੇ ਆਖੀਦਾ ਵੀ ਚੱਲ ਦਿਹਾੜੀ ਡੰਗ ਵੱਧ ਜਾਊਗੀ, ਵੱਛੀ ਦੁੱਧ ਦੇ ਦੂਗੀ 15 18 ਕਿਲੋ।
ਮੰਨ ਹੁਣੇ ਆਈ। ਬਿਲਕੁਲ ਜੀ, ਬਿਲਕੁਲ ਜੀ।
ਵੇਖੋ ਕੱਦ ਵਜਨ ਰਾਜੀ ਬਾਜੀ ਹਰ ਚੀਜ਼ ਪੂਰੀ, ਸੀਲ ਪੂਰੀ, ਇਹਨਾਂ ਨੂੰ ਕਿਹੜਾ ਕਹਿਣ ਦੀ ਲੋੜ ਆ, ਜੋ ਮਰਜ਼ੀ ਆ।
ਹਾਂਜੀ ਹਾਂਜੀ, ਨਾ ਨਾ। ਹਾਂਜੀ,
ਇਸੇ ਮੁੱਲ ਇਹਦਾ ਵੀ ਉੱਡਦੀਆਂ ਵਾਲਾ ਜੀ, ਕੋਈ 55 ਨਹੀਂ, 60 ਨਹੀਂ, 50,000 ਦੇ ਦੇ।
50,000।
ਤੂੰ ਦੱਸ
ਇਹ ਵੀ ਦੋ ਹੀ ਛੱਡ 48, 45,000 ਚੱਲਣ ਦੋ।
45 ਦੀ ਦੇ ਦੇ। ਰੇਟ ਨਹੀਂ ਸੰਦੀਪ ਸਿੰਘ ਆਪਣਾ ਵਧਣਾ, ਭਾਵੇਂ ਦਹੀਂ ਦੀ ਵੀਡੀਓ ਪਾਈ ਹੈ, ਰੇਟ ਆਪਣਾ ਜਾਇਜ਼ ਹੀ ਰਹਿਣਾ, ਫੇਰ ਵੀ ਵਿਕ ਜਾਣੀ ਹੈ।
ਠੀਕ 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 ਹੈ ਭਾਜੀ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਐਨੂੰ ਕਰਨੀ ਇਹ ਪਹਿਲਾਂ ਸੂਈ ਸੰਦੀਪ ਸਿੰਘ, ਨਹੀਂ ਸੂਈ, ਇਹ ਸੂਪੀ ਉਧਰ ਕੇ ਸੰਦੀਪ ਸਿੰਘ।
ਗੱਬਣ। ਅੱਛਾ,
ਦੁੱਧ ਵੀ 10 ਕਿਲੋ ਹੈਗਾ ਵੱਛੀ ਕੋ, ਸੂਈ ਵੀ ਅਜੇ 10 ਦਿਨ ਘੱਟ ਆ ਹਿਸਾਬ ਨਾਲ ਆਪਣੇ, ਅਜੇ ਪੂਰੇ ਟਾਈਮ ਨਾਲ ਨਹੀਂ ਸੂਈ।
ਹਾਂ, 10 ਦੁੱਧ ਹੈਗਾ।
10 ਕਿਲੋ ਬੋਲਾ, ਵੱਛੀ ਮਗਰ, ਆਪ ਵੀ ਵੱਛੀ ਜਾਂਦੇ ਨੂੰ ਜਾਂਦੇ ਲੰਮੀ ਤੋੜ ਤੇ ਲੰਮੀ ਕੱਕਾ, ਵੱਛੀ ਵੀ ਮਗਰ ਤੇ ਆਪ ਵੀ ਵੱਛੀ।
ਬੱਚੀ ਲੋ, ਰੰਗ ਵੇਲੇ ਕਾਲਾ ਸ਼ਾਹ ਨਾ ਜੀ। ਲੰਮੀ ਤੋਰ, ਲੰਮੀ। ਬਸ
ਚੁਆਈ ਇੱਕ ਨੰਬਰ ਤੇ ਸੀਲ ਫੁੱਲ।
ਬਸ ਠੀਕ ਆ।
ਹਾਂ, ਪਸਮਾ ਕੇ ਥਣ ਬਹੁਤ ਕੱਢਦੀ ਏ।
ਆ ਜਾਓ, ਲਿਆਓ ਜੀ।
ਲੈ ਲੈ, ਇਹਦੇ ਨਾਲ ਵੱਛੀ ਡੱਬੀ ਆ ਉਹ ਪਤਾ ਨਹੀਂ ਬਿਲਕੁਲ।
ਆਓ ਜੀ, ਬਸ ਠੀਕ ਆ। ਚਲੋ ਆ ਜਾਓ ਜੀ। ਹਾਂਜੀ,
ਸੰਦੀਪ ਸਿੰਘ ਮੁੱਲ ਇਹਦਾ ਵੀ ਜਾਇਜ਼ ਜੀ, ਕੋਈ 45 ਨਹੀਂ, ਕੋਈ 40 ਨਹੀਂ, 37,000 ਦੀ ਇਹਦੀ ਜਾਨ ਦੇ ਜਾ।
35 ਚੱਲਣ ਦੋ। ਵੇਖੋ ਭਾ, ਇਹ ਗੱਬਣ ਜੀ ਹੋਰ ਸਾਹਿਬ, ਇਹ ਗੱਬਣ।
ਇੱਧਰ ਲੇਵਾ ਵੇਖ ਕਿਦਾਂ ਦਾ ਇਹ ਗੱਬਣ ਸੰਦੀਪ ਸਿੰਘ, ਇਹ ਕ੍ਰੋਸ ਹੈ, ਇਹਨੂੰ ਕੱਟ ਕੇ ਨੂੰ ਪਹਿਲਾਂ ਲੰਮੀ
ਲਓ ਜੀ, ਕ੍ਰੋਸ ਟੈਪ ਵੇਖੋ ਕਰਾਂ ਦੀ ਭਾਜੀ, ਲੈ ਜਾਓ ਇਹਦੇ ਟਾਈਮ।
ਇਹਨੂੰ ਨਾ। ਇਹਨੇ 14-15 ਕਿਲੋ ਦੁੱਧ ਦਿੱਤਾ ਸੰਦੀਪ ਸਿੰਘ, ਲੋਕਲ ਹੀ ਲਈ ਆਪਣੇ ਇਲਾਕੇ ਨੂੰ ਬੰਦੇ ਵਧੀਆ ਘਰੋਂ ਲਈ, ਮੈਂ ਵੀਡੀਓ ਵਿਖਾ ਦਾਂਗੇ ਜਿਹਨੇ ਵੇਖਣੀ ਜਨਾਨੀ ਸਾਂਭਦੀ ਆ।
ਹੂੰ, ਅੱਛਾ, ਹਾਂਜੀ,
ਆਂਦੀ 14-15 ਕਿਲੋ ਦੁੱਧ ਦਿੱਤਾ ਵਾ। ਐਰਕਾ ਤੀਸਰੇ ਸੂਏ ਸੂਣਾ ਜੇ, ਕਹਿਣ ਨੂੰ ਦੂਜੇ ਵੀ ਕਹਿ ਦਾਂਗੇ ਤਾਂ ਵੀ ਚੱਲ ਜਾਂਦੀ ਆ।
ਬਸ ਠੀਕ।
ਲੈ ਲੈ ਕਾਕਾ ਲੈ, ਚੱਲ ਘੁਮਾ ਲੈ, ਘੁਮਾ ਲੈ।
ਆ ਜਾਓ ਜੀ, ਆ ਜਾਓ। ਠੀਕ ਹੈ, ਲਿਆਓ, ਲੈ ਜਾਓ ਟਾਈਮ ਭਾਜੀ 5-6 ਦਿਨਾਂ ਜੀ ਲੈ ਜਾਣੀ।
ਲੈ ਜਾਣੀ ਸੰਦੀਪ ਸਿੰਘ ਜੇ ਇਹਦੇ ਦਿਨ ਪੂਰੇ ਹੋਏ। ਅੱਜ ਕਿੰਨੀ ਤਰੀਕ ਹੈ? 29 ਕਿ 30 ਆ ਨਾ?
ਠੀਕ, ਬਸ ਪੰਜ ਚਾਰ ਦਿਨ ਆਉਣ ਦੋ ਕਰੋ।
ਅੱਜ ਦਿਨ ਪੂਰੇ ਹੋਏ ਇਹਦੇ, 5-4 ਦਿਨ ਉਤਲੇ ਰਹਿ ਗਏ, ਉਤਲੇ ਰਹਿ ਗਏ। ਬੜੀ ਵੱਛੀ ਚੰਗੀ ਆ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਗੱਲ ਨਹੀਂ ਬਾਤ ਨਹੀਂ ਹੈ, ਕ੍ਰੋਸ ਆ ਤੇ ਚੁਆਈ ਚੁਈ ਬੜੀ।
ਹਾਂਜੀ ਬਾਈ ਜੀ, ਫਿਰ
ਸੰਦੀਪ ਸਿੰਘ ਉੜਦਿਆਂ ਵਾਲਾ ਹੀ ਇੱਕੋ ਹੀ ਭਾਅ ਕਰਦੇ 35 ਦੋਵਾਂ ਦੇ, ਬਿਲਕੁਲ ਜਾਇਜ਼ ਆ।
35,000 ਚੱਲਣ ਦੋ, 35 35 ਬਿਲਕੁਲ, ਬਸ ਠੀਕ ਆ।
5 40 ਚੋਈ ਵਾਲਾ ਕੰਮ ਮੁਕਾ ਦੇਣਾ। ਇਹ ਵੀ ਸੂਈ ਪਹਿਲਾਂ ਸੂਈ ਸੰਦੀਪ ਸਿੰਘ ਚੌਗੀ ਹੋਣੀ ਆ, ਮਗਰ ਵੱਛੀ ਆ ਉਹ ਨਾੜੂ ਤੇ ਕੱਲ ਦੀ ਸੂਈ ਕੋ 9-10 ਕਿਲੋ ਬੋਲਾ ਹੋਣਾ।
ਇਹ ਠੀਕ ਆ, 9-10 ਕਿਲੋ ਬੋਲਾ ਹੀ ਹੈ ਜੀ, ਪਹਿਲਾ ਸੂਆ।
ਵੱਛੀ ਕਿ ਵੱਛਾ ਇਹਦੇ ਮਗਰ? ਵੱਛਾ, ਵੱਛਾ ਇਹਦੇ ਮਗਰ।
ਵੱਛਾ ਮਗਰ ਆ ਗਿਆ, ਇਹ ਵੀ ਦੇਖੋ।
ਹਾਂਜੀ, ਨਾ ਵੱਛੀ ਆ, ਵੱਛੀ ਵਾਲੀ ਦੂਜੀ ਦੇਖਣੀ।
ਬਸ ਠੀਕ ਆ,
ਚੁਆਈ ਚੂਈ ਬੜੀ ਸੰਦੀਪ ਸਿੰਘ ਠੰਡੀ ਬੜੀ।
ਠੀਕ।
ਬਾਕੀ ਬੂਥੀ ਬਾਕੀ ਵਿਖਾ ਦੇ ਪੁੱਤ, ਨੂੰ ਕਰੀ ਖਾ ਦੇ, ਖਾ ਦੇ, ਤੋੜ ਦੇ ਮੜੀ ਕੋਈ ਤੋੜ ਤੋੜ ਦੇ, ਤੋੜ ਦੇ, ਉੱਥੋਂ ਆਉਂਦੇ ਵਿਖਾਣ ਅੰਦਰ ਥੋੜਾ ਜਿਹਾ ਗੱਲ ਨਹੀਂ ਬਣਦੀ, ਬਾਹਰ ਹੁਣ ਧੁੱਪ ਆ।
ਹਾਂਜੀ ਹਾਂਜੀ,
ਲੈ ਕਾਕਾ ਲੈ, ਮੂੰਹ ਖਾ ਇਹਦਾ ਫੇਰ ਸੰਦੀਪ ਸਿੰਘ ਮੂੰਹ ਨਹੀਂ ਖਾ ਜਾ ਹੈ ਕਿ ਨਹੀਂ ਦੱਸੋ।
ਹੂੰ ਹੂੰ ਬਹੁਤ ਵਧੀਆ, ਬਹੁਤ ਵਧੀਆ।
ਬਾਕੀ ਠੰਡੀ ਠੰਡੀ ਬੜੀ।
ਆ ਜਾਓ।
ਚੱਲ ਚੱਲ ਚੱਲ। ਸੰਦੀਪ ਸਿੰਘ ਇਹਦਾ ਵੀ ਉੱਡਦੀਆਂ ਵਾਲਾ ਭਾ, ਕੋਈ 40 ਨਹੀਂ, ਕੋਈ 35 ਨਹੀਂ, ਬਿਲਕੁਲ ਜਾਇਜ਼ 32,000 ਦੀ ਵੜ।
ਹਾਂਜੀ, 32,000 ਦੀ, ਠੀਕ ਹੈ, ਚੱਲਣ ਦੋ।
ਹਾਂ, ਹੋਰ ਕਰਨਾ ਕੁਝ
30 ਜਾਣ ਦੀ, ਜਾਣ ਦੋ 30,000 ਦੀ।
ਜਾਣ ਦੇ ਤੈਨੂੰ ਨਹੀਂ ਰਾਏ ਕਰਨਾ ਸੰਦੀਪ ਸਿੰਘ, ਦਹੀਂ ਦਿਨ ਇਕੱਠੇ ਹੋਏ ਆ, ਅੱਜ 10 ਦਿਨਾਂ ਬਾਅਦ ਮਿਲੇ ਬਾਜੇ।
ਹਾਂ, 10 ਦਿਨ ਬਾਅਦ ਵੀਡੀਓ ਆਈ ਹੈ ਬਾਈ।
ਹਾਂ, ਵਾਕਿਆ 10 ਦਿਨ ਲੰਘ ਗਏ ਸੰਦੀਪ ਸਿੰਘ, ਕੋਈ ਗੱਲ ਨਹੀਂ।
ਹਾਂ ਬਿਲਕੁਲ, ਚਲੋ ਕੋਈ ਨਹੀਂ ਬਾਈ, ਫਿਰ ਕਿਹੜੀ ਗੱਲ ਹੈ ਜੀ, ਐਂ ਹੀ ਹੈ ਜੀ।
ਆ ਵੀ ਵੈੜ ਵੇਖ ਸੰਦੀਪ ਸਿੰਘ ਕਿੱਡੀ ਵੱਡੀ, 12 ਕਿਲੋ ਦੁੱਧ ਦੱਸਿਆ ਅਗਲਿਆ। ਅੱਜ ਹੀ ਆਈਆਂ ਇਹ ਸਵੇਰੇ ਦੋਵੇਂ ਜਾਣੀਆਂ ਹੀ, ਇਹਨਾਂ ਨੇ ਲੇਵਾ ਲੂਆ ਤਾਂ ਬਣਾਇਆ, ਆਈਆਂ ਸਵੇਰੇ ਚੁਆਈ ਚੁਈ ਕਰਕੇ ਆ।
ਅੱਛਾ ਠੀਕ ਆ,
ਇਹ ਸੰਦੀਪ ਸਿੰਘ 10 ਕਿਲੋ ਦੁੱਧ ਤੇ ਗਾਰੰਟੀ ਤੇ ਲੈ ਜੇ। ਇਹਦੇ ਮਗਰ ਵੱਛੀ ਕਿ ਵੱਛਾ? ਵੱਛਾ ਇਹਦੇ ਮਗਰ।
ਵੱਛਾ ਮਗਰ,
ਹਾਂ, 10 ਦਿਨਾਂ ਦੀ ਸੂਈ ਆ, ਸੀਲ ਠੰਡੀ ਬੜੀ। ਇਹ ਜਰਸੀ ਟਾਈਪ ਆ ਜਾਂਦੀ ਆ, ਕੱਦ ਕੁੱਦ ਵੇਲਾ ਕਿੱਡਾ ਵੈੜ ਦਾ।
ਠੀਕ ਆ,
ਸੰਦੀਪ ਸਿੰਘ ਇਹਦਾ ਵੀ ਉਹੋ ਹੀ ਭਾਅ ਸੇਮ ਹੀ ਦੋਨਾਂ ਦਾ, ਜਿਹੜੀ ਮਰਜ਼ੀ ਫੜ ਲਿਓ।
30,000 ਹੀ ਚੱਲਣ ਦੋ।
ਦੋ 35 ਵਾਲੀਆਂ ਤੇ ਦੋ 30 ਵਾਲੀਆਂ।
30 ਵੇਖੋ, ਵੇਖੋ ਕਰਾਂ ਦੀ
30 ਵਾਲੀਆਂ ਵੈੜਾਂ ਜਿਹੜੀਆਂ ਨੇ, ਇਹੋ ਜਿਹੀਆਂ ਕੋਈ 35 ਦੀਆਂ ਵੀ ਨਹੀਂ ਦਿੰਦਾ।
ਨਹੀਂ ਦਿੰਦਾ। ਆ ਗੱਬਣ ਜੀ।
ਇਹ ਸੰਦੀਪ ਸਿੰਘ 7-8 ਮਹੀਨੇ ਦੀ ਗੱਭਣੀ, ਇਹਨੂੰ ਜਨਵਰੀ ਦੀ ਬਣੀ ਆ ਇਹ।
ਅੱਛਾ
ਮਤਲਬ ਵੀਡੀਓ ਵਿਖਾ ਦਾਂਗਾ, ਬੀਬੀ ਆ ਜਦੋਂ ਵਿਚਾਰੀ ਜਨਾਨੀ ਕੋਲ ਲਈ ਆ, ਉਹਨੇ ਟਾਈਮ ਟੂਮ ਨਹੀਂ ਲਿਖਿਆ ਤੇ ਨਹੀਂ ਸੂਣ ਵਾਲੀ ਸੰਦੀਪ ਪਹਿਲਾਂ ਕੰਜ ਪਹਿਲਾਂ ਸੂਣੀ ਅਜੇ ਵੇ ਵੱਛੀ ਤੇ ਸੂਣ ਜੋਗੀ ਲੋੜ ਲਾਈ ਆ ਤੇ ਦੁੱਧ ਤੇ ਤੂੰ ਹੀ ਭੁਲੇਖਾ ਖਾ ਗਿਆ, ਸੂਈ ਨਹੀਂ ਆ।
ਹਾਂਜੀ, ਦੁੱਧ ਕਿੰਨੇ ਜੀ? ਅੱਛਾ ਪਹਿਲਾ ਸੂਆ ਹੀ ਆ, ਵੇਖ ਲਓ ਹੈ ਜੀ। ਅੱਛਾ
ਇਹ ਆ ਤਾਂ ਸੂਣ ਵਾਲੀ ਫੇਰ ਵੱਛੀ ਕੀ ਚੀਜ਼ ਆ, ਡਰਦੀ ਥੋੜੀ ਸੰਦੀਪ ਸਿੰਘ, ਬੜੀ ਸੀਲ, ਅੱਜ ਹੀ ਆਈ ਹੈ ਇਹ।
ਡਰਦੀ ਹੋ ਜਾ ਜੀ।
ਤੇ ਉਹ ਸਾਹੀਵਾਲ ਗਾਂ ਮਾਵਾਂ ਧੀਆਂ ਜੇ ਇੱਕੋ ਘਰੋਂ ਆਈਆਂ ਜੇ, ਦੋਵੇਂ ਡੰਗਰ ਹੀ ਬੀਬੀ ਕੋਲ ਲਏ ਜਿਹਦੇ ਕੋਲ ਡੰਗਰ ਨਾ, ਦੋਨੇ ਡੰਗਰ ਉਹਦੇ ਘਰੋਂ ਆਏ ਆ ਤੇ ਇਹ ਵੈੜ ਇਸੇ ਗਾਂ ਦੀ ਇਹ ਵੈੜ ਆ, ਇਸੇ ਗਾਂ ਦੀ।
ਹਾਂ ਠੀਕ ਆ, ਠੀਕ ਆ। ਅੱਛਾ ਇਸੇ ਗੱਲ ਦੀ।
ਸੀਲ ਬੜੀ ਸੰਦੀਪ ਸਿੰਘ, ਹੱਥ ਫੇਰ ਕੇ ਵਿਖਾ ਦੇ ਜਿੱਦਾਂ ਮਰਜ਼ੀ ਆ।
ਹਾਂਜੀ,
ਵੀਡੀਓ ਵੀ ਹੈਗੀ ਸਾਡੇ ਕੋਲ, ਤਾਂ ਹੱਥ ਫੇਰ ਥੋੜੀ ਜਿਹੀ ਖੀਰੀ ਹੋਣੀ ਆ। ਮੂੰਹ ਪੁੱਟੀ ਮਾੜਾ ਜਿਹਾ, ਮੂੰਹ ਪੁੱਟੀ ਪਟਾਉਂਦੀ।
ਦੋ।
ਸੰਦੀਪ ਸਾਹਿਬ, ਦੋ ਦੋਂਦੀ ਲੱਗੀ।
ਦੋ।
ਬਾਕੀ ਆ ਇੱਕ ਉਹ ਨਹੀਂ ਲੱਤਾਂ ਮਾਰਨ ਵਾਲੀ ਨਹੀਂ ਹਾਲ, ਉਹ ਸਿਰਫ ਡਰਨ ਡਈ ਕਿਉਂਕਿ ਉੱਪਰੇ ਥਾਂ ਆਇਆ ਡੰਗਰ ਕਰ ਹੀ ਜਾਂਦਾ।
ਹਾਂ ਹਾਂ ਹਾਂ, ਨਹੀਂ ਠੀਕ ਹੈ। ਡਰ
ਸੰਦੀਪ ਸਿੰਘ, ਬਿਲਕੁਲ ਮੁੱਲ ਨਿੱਕਾ ਜਿਹਾ ਇਹਦਾ 25,000 ਬੜਾ।
ਨਹੀਂ ਕਹਾ ਜਾ। ਠੀਕ ਹੈ।
ਹਾਂ, ਲੋਕੀ 25 25 ਦੀਆਂ ਕੰਜ ਵੱਛੀਆਂ ਪਾਉਂਦੇ ਆ, 25 ਵੀ ਨਹੀਂ, 22,000 ਦੀ ਜਾਂਦੀ ਆ।
22,000 ਦੀ ਚੱਲਣ ਦੋ।
ਕਰਾਉਣਾ ਤੇ ਹੋਰ ਕਰਾ ਲਾ।
20 ਦੇ ਹਜ਼ਾਰ ਦੇ ਪੂਰੇ।
ਨਹੀਂ, 21 ਦੀ ਜਾਂਦੇ ਯਾਰ, ਜ਼ਿਆਦਾ ਲੱਗਣਾ।
ਚਲੋ 21,000 ਜਾਣ ਦੋ।
ਚੱਲ 21 ਦੀ ਜਾਂਦੇ।
ਚਲੋ ਦੇ ਲਓ ਭਾ, ਵੇਖ ਲਓ ਫੌਜੀ ਸਾਹਿਬ ਹੁਣ।
ਸੰਦੀਪ ਸਿੰਘ, ਭਾ ਇਦਾਂ ਦੇ ਰਹਿਣੇ ਆਪਣੇ।
ਉਹ ਨਿੱਕੇ ਨਿੱਕੇ ਹੁਣ ਐਂ ਹੀ ਰਹਿਣੇ ਭਾ ਬਾਈ ਕਹਿੰਦਾ ਹੁਣ ਐਂ ਹੀ ਕਰਕੇ ਬਹਿਣੇ ਕਰਾਂ ਦੇ।
ਹਾਂ, ਭਾ ਤੁਸੀਂ ਹਾਂ, ਭਾ ਸੰਦੀਪ ਸਿੰਘ ਬਹੁਤੇ ਮੰਗ ਕੇ ਕਿਹੜੇ ਬਹੁਤੇ ਮਿਲ ਜਾਣੇ ਆ।
ਵਾਹ ਵਾਹ, ਸਹੀ, ਬਿਲਕੁਲ
ਜਿੰਨੇ ਕਿ ਜਾਇਜ਼ ਜਾਇਜ਼ ਕਮਾਈ ਚੰਗਾ ਲੱਗਦਾ। ਕਹਿਣ ਨੂੰ ਤੇ ਸਾਰੇ ਕਹਿ ਦਿੰਦੇ ਜਾਇਜ਼ ਕਰਦੇ, ਜਾਇਜ਼ ਕਰਦੇ, ਜਾਇਜ਼ ਕਰੀਏ ਪਤਾ ਫੇਰ ਲੱਗਦਾ।
ਫਿਰ ਲਾ
ਬਾਕੀ ਚਲੋ ਹਰ ਬੰਦੇ ਨੇ ਆਪਣਾ ਕੰਮ ਕਰਨਾ ਹੀ ਕਰਨਾ, ਜਿਹਨੇ ਵੀ ਤੁਰਨਾ ਉਹਨੇ ਰੋਟੀ ਪਾਣੀ ਕਮਾਉਣੀ ਸੰਦੀਪ ਸਿੰਘ।
ਬਿਲਕੁਲ।
ਜੇ ਤੂੰ ਤੁਰਿਆ ਐਡੀ ਦੂਰੋਂ ਤੇ ਤੂੰ ਵੀ ਜਲ ਪਾਣੀ ਵਾਸਤੇ ਤੁਰਿਆ, ਤੇ ਅਸੀਂ ਵੀ ਸਾਰੀ ਦਿਹਾੜੀ 'ਚ ਖੱਪੇ ਖੁੱਪੇ ਤੇ ਆ ਤੂੰ ਵੀ ਕੱਲ ਫੇਰ ਅਸੀਂ ਵੀ ਚੰਗਾ ਹੋ ਗਿਆ ਕੱਲ ਨਹੀਂ ਆਇਆ, ਕੁਛ ਇੱਕ ਦੋ ਡੰਗਰ ਵੇਚ ਗਏ ਤੇ ਡੰਗਰ ਵੀ ਥੋੜੇ ਜਿਹੇ ਅੱਜ ਹੀ ਫੜੇ ਫੜੇ ਸਾਰੇ।
ਬਸ ਬਸ ਜੀ ਬਸ। ਕੱਲ ਫੌਜੀ ਸਾਹਿਬ ਆਏ ਨਹੀਂ, ਮੀਂਹ ਮੂੰਹ ਪੈਂਦਾ ਸੀ, ਮੈਂ ਕਿਹਾ ਅੱਧੇ ਘੰਟੇ ਭੱਜ ਜਾਣਾ ਵਿੱਚੋਂ। ਹਾਂਜੀ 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 ਹਾਂਜੀ।
ਮਾਲ ਵੀ ਜਿਹਨੇ ਕੱਲ ਵੇਖਿਆ ਉਹਨੇ ਕਹਿਣਾ ਅੱਜ ਕਿੱਥੋਂ ਫੜ ਲਿਆ।
ਫੌਜੀ ਸਾਹਿਬ ਤੁਹਾਨੂੰ ਪਤਾ ਵਾੜ ਬੜੀ ਬਣ ਜਾਂਦੀ ਨਾ, ਫਿਰ ਤੁਹਾਨੂੰ ਪਤਾ ਫਿਰ ਮੀਂਹ ਪੈਂਦਾ।
ਚਲੋ ਇਹ ਸੰਦੀਪ ਜੀ ਤੇਰਾ ਵੀ ਕੁਝ ਸਾਡੇ ਨਾਲ ਕੋਈ ਲੇਖਾ ਜੋਖਾ ਹੈਗਾ, ਚੱਲ ਪਾਣੀ ਸਾਡਾ ਇੱਕ ਦੂਜੇ ਤੇ ਹੈਗਾ, ਹੀ ਛਕਣ ਡਏ ਆ।
ਹਾਂਜੀ ਹਾਂ, ਬਿਲਕੁਲ ਜੀ।
ਬਾਕੀ ਚਲੋ ਵਧੀਆ ਕਾਰੋਬਾਰ ਹਦੀਸਿਆ ਵਧੀਆ ਹੀ ਕਰਦੇ ਨੇ ਸਾਰੇ ਭੈਣ ਭਰਾ, ਤੇ ਬੇਨਤੀ ਤੇ ਇਹੋ ਹੀ ਕਰੀਦੀ ਹਰ ਭੈਣ ਭਰਾ ਨੂੰ ਵੀ ਇੱਥੇ ਆ ਜਾਓ, ਆਪਣੀ ਚੋ ਲਓ, ਪਾਸ ਕਰ ਲਓ, ਤਸੱਲੀ ਕਰ ਲਓ, ਮੁੜ ਕੇ ਉਲਾਂਭੇ ਦੇਣ ਨਾਲੋਂ। ਬਾਕੀ ਆਨਲਾਈਨ ਮੰਗਾਊਗਾ ਉਹ ਤੇ ਫਿਰ ਆਪਣੀ ਜ਼ਿੰਮੇਵਾਰੀ ਪੈ ਹੀ ਜਾਂਦੀ ਸੰਦੀਪ ਜੀ।
ਹੂੰ ਬਸ ਬਿਲਕੁਲ ਬਿਲਕੁਲ।
ਹੈਂ, ਮਾਲ ਸਾਰਾ ਸਾਫ ਸੁਥਰਾ, ਵਹਿੜਾਂ ਹੀ ਆ, ਗਾਈ ਕੋਈ ਨਹੀਂ। ਆਹ ਗਾਂ ਨੂੰ ਕੋਈ ਬੰਦਾ ਤੀਜੇ ਸੂਏ ਕਹਿ ਦੇ ਤੇ ਜਾਇਜ਼ ਆ, ਬਾਕੀ ਸਾਰੀਆਂ ਪਹਿਲਣਾ ਦੂਜੇ ਨਾਲ ਹੀ।
ਬਸ ਜੀ ਬਸ, ਠੀਕ ਹੈ।
ਇਹ ਚਲੋ ਆਪਾਂ ਕਹਿ ਦਿੰਦੇ ਵੀ ਹੈ ਵੀ ਤੀਜੇ ਦੁੱਧ 20 ਕਿਲੋ ਦੇ ਦੂ।
ਚਲੋ
ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਛੱਡੀਆਂ ਅੱਜ ਹੁਣ, ਕਿਉਂਕਿ ਵੀਡੀਓ ਚ ਆਣ
ਬਿਲਕੁਲ। ਹਾਂ, ਟਾਈਮ ਲੱਗ ਗਿਆ।
ਆ। ਬਾਕੀ ਇਹ ਆ ਵੀ ਅੱਜ ਹੀ 30 ਤਰੀਕ ਨੂੰ ਆ, ਸ਼ੁੱਕਰਵਾਰ ਦਿਨ ਜੀ।
ਅੱਜ ਹੀ ਹੈ ਨਹੀਂ ਵੀਡੀਓ ਬਾਈ, 30 ਤਰੀਕ ਹੈ ਤੇ ਦਿਨ ਹੈਗਾ ਸ਼ੁੱਕਰਵਾਰ।
ਬਾਕੀ ਸੰਦੀਪ ਸਿੰਘ ਨੰਬਰ ਹੈਗਾ 98141 78121, 98141 98121, ਦੋਵਾਂ ਤੇ WhatsApp ਚੱਲਦਾ, ਦੋਵਾਂ ਤੇ Google Pay ਚੱਲਦਾ ਜੀ।
ਚਲੋ ਬੋਲੋ ਨੰਬਰ ਜੀ।
ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ ਜੇ। ਵਾਰ-ਵਾਰ ਕਈ ਭੈਣ ਭਰਾ ਸੱਚ ਇੱਕ ਗੱਲ ਆ ਵੀ ਇਹ ਕਰਕੇ ਨਾ ਪੁੱਛਿਆ ਕਰੋ, ਐਡਰੈਸ ਵਾਸਤੇ ਫੋਨ ਨਾ ਕਰਿਓ, ਤੁਹਾਨੂੰ ਪਤਾ ਵੀ ਫੋਨ ਬਿਜੀ ਬੁਜੀ ਰਹਿੰਦੇ ਹੀ ਆ। ਆ 10 ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ ਤੇ ਫੋਨ ਤਾਂ ਵੀ ਸੰਦੀਪ ਸਿੰਘ ਆਏ ਜਾਂਦੇ ਆ। ਬਾਕੀ ਇਹੋ ਭੈਣ ਭਰਾਵਾਂ ਅਗੜੀ ਬੇਨਤੀ ਆ ਕੇ ਆਪਣੀ ਤਸੱਲੀ ਕਰੋ, ਜੇ ਤੁਹਾਡੇ ਤਸੱਲੀ ਹੋਊਗੀ ਤੇ ਖੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬਾਈ।